ਅਸੀਂ ਨਹੀਂ ਆਂਦੇ ਵੀਰ ਕੁਛ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਤਲਵੰਡੀ ਡੱਡੀਆਂ ਤੋਂ, ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਡੇ ਸਾਰੀ ਨੌਜਵਾਨ ਸਭਾ ਆਪਾਂ ਅੱਜ ਪਹੁੰਚੇ ਹਾਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ। ਇਹਨਾਂ ਪਿੰਡਾਂ ਦਾ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ ਤੇ ਨਾਲ ਸਾਡੇ ਪਹੁੰਚੇ ਨੇ ਤਲਵੰਡੀ ਬੁੱਧ ਸਿੰਘ ਵਾਲਾ ਦੇ ਸਾਡੇ ਵੀਰ ਕੁਲਵੰਤ ਸਿੰਘ ਤੇ ਉਹਨਾਂ ਦੇ ਸਾਰੇ ਸਾਥੀ ਨਾਲ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਸੇਵਾ ਜਿਹੜੀ ਹੈ ਇਹ ਕੀਤੀ ਹੈ ਤੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਹ ਸਾਡੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿੰਨਾ ਵੀ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਆਪਾਂ ਉਸ ਤੋਂ ਵੱਧ ਉਹਨਾਂ ਨੂੰ ਉਹਨਾਂ ਦੀ ਉਮੀਦ 'ਤੇ ਖਰੇ ਉਤਰੇ ਹਾਂ। ਕੋਈ ਆਪਾਂ ਜਿੱਥੇ ਨਹੀਂ ਸੀ ਕੋਈ ਪਹੁੰਚਦਾ, ਆਪਾਂ ਉੱਥੇ ਵੀ ਜਾ ਕੇ ਪਹੁੰਚੇ ਹਾਂ। ਇਹਨਾਂ ਸਾਰਿਆਂ ਦੇ ਮੇਲ ਜੋਲ ਦੇ ਨਾਲ ਆਪਾਂ ਸਾਰੇ ਪਹੁੰਚ ਕੇ ਅਤੇ ਆਪਾਂ ਰਾਸ਼ਨ ਪਾਣੀ ਜਿੱਥੇ ਵੀ ਜਿੱਥੇ ਵੀ ਜ਼ਰੂਰਤ ਹੈ ਉੱਥੇ ਤੱਕ ਪਹੁੰਚਾਇਆ। ਅਤੇ ਪਰ ਹਾਲਾਤ ਬਹੁਤ ਮਾੜੇ ਨੇ ਸਾਡੇ, ਇੰਨਾ ਕਰਨਾ ਕੁਛ ਨਹੀਂ ਹੋਣਾ, ਕਿਉਂਕਿ ਜੇ ਰੱਬ ਕਰੇ ਘਰ ਭਰੇ ਤਾਂ ਤਾਂ ਹੀ ਭਰਦਾ। ਬਾਕੀ ਜਿੰਨਾ ਇਹਨਾਂ ਦਾ ਨੁਕਸਾਨ ਹੋਇਆ ਉਹ ਭਰਪਾਈ ਨਹੀਂ ਹੋ ਸਕਦੀ। ਬਹੁਤ ਕਿਸਾਨ ਜਿਹੜੇ ਨੇ ਘੱਟੋ ਘੱਟ ਵੀ ਦੋ ਦੋ ਸਾਲ, ਤਿੰਨ ਤਿੰਨ ਸਾਲ ਇਹ ਪਿੱਛੇ ਚਲੇ ਗਏ ਨੇ। ਅਤੇ ਇਸ ਕਰਕੇ ਭਾਈ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮ- ਮਦਦ ਕਰੋ ਤਾਂ ਕਿ ਆਪਣੀ ਜਿਹੜੀ ਇਹ ਭਰਪਾਈ ਹੈ ਜਿਹੜੀ ਪੂਰੀ ਭਰ ਕਰ ਸਕਣ, ਕਿਉਂਕਿ ਜਿਹੜੀਆਂ ਜ਼ਮੀਨਾਂ ਨੇ ਉਹ ਕਾਫੀ ਖਰਾਬ ਹੋ ਗਈਆਂ, ਰੇਤਾ ਵਿੱਚ ਪੈ ਗਿਆ ਅਤੇ ਇਹਨਾਂ ਨੂੰ ਟਰੈਕਟਰਾਂ ਦੀ ਵੀ ਜ਼ਰੂਰਤ ਪੈਣੀ ਹੈ। ਅਤੇ ਮੈਂ ਵੀ ਵਿਸ਼ਵਾਸ ਦਿਵਾਉਂਦਾ ਹਾਂ ਕਿ ਆਪਾਂ ਵੀ ਜਿੰਨੇ ਸਾਡੇ ਵੀਰ ਨੇ ਸਾਡੇ ਨਾਲ ਸਾਰੇ ਆਏ ਨੇ, ਆਪਾਂ ਸਾਰੇ ਰਲ ਮਿਲ ਕੇ ਆਪਾਂ ਕੋਸ਼ਿਸ਼ ਕਰਾਂਗੇ ਟਰੈਕਟਰ ਲੈ ਕੇ ਆਈਏ ਅਤੇ ਆਪਾਂ ਟਰੈਕਟਰ ਲੈ ਕੇ ਜਿੰਨਾ ਵੀ ਹੋ ਸਕੇ ਆਪਾਂ ਇਹਨਾਂ ਦੀ ਮਦਦ ਕਰਾਂਗੇ, ਜੋ ਜ਼ਮੀਨਾਂ ਪੱਧਰੀਆਂ ਕਰਨ ਵਾਲੀਆਂ ਉਹ ਕੀਤੀਆਂ ਜਾਣਗੀਆਂ। ਸੋ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਸਾਡੇ ਨਾਲ ਆਏ ਨੇ, ਔਰ ਇਸ ਖਾਸ ਕਰਕੇ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਕਿਰਪਾ ਕਰੇ, ਜਿੱਥੇ ਜਿੱਥੇ ਵੀ ਉਹ ਵਸਦੇ ਨੇ, ਜਰਮਨ, ਫਰਾਂਸ, ਇਟਲੀ, ਜਿੰਨੇ ਵੀ ਬਾਹਰ ਦੇਸ਼ ਨੇ, ਕੈਨੇਡਾ, ਅਮਰੀਕਾ, ਜਿੱਥੇ ਵੀ ਉਹ ਵਸ ਰਹੇ ਨੇ, ਉਹਨਾਂ ਦਾ ਸਾਰਾ ਜਿਹੜਾ ਦਿਲ ਦੀ ਧੜਕਣ ਹੈ ਉਹ ਪੰਜਾਬ ਦੇ ਨਾਲ ਧੜਕ ਰਹੀ ਹੈ। ਅਤੇ ਉਹਨਾਂ ਨੂੰ ਬੜੀ ਚਿੰਤਾ ਜਦੋਂ ਸਾਡੇ ਪੰਜਾਬ ਦੇ ਉੱਤੇ ਕੋਈ ਐਸੀ ਨੌਬਤ ਆਉਂਦੀ ਹੈ, ਉਹ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਾਰਿਆਂ ਦੀ ਸਹਾਇਤਾ ਕਰਦੇ ਨੇ ਅਤੇ ਸਾਨੂੰ ਉਤਸ਼ਾਹ ਦਿੰਦੇ ਨੇ। ਅਤੇ ਆਪਾਂ ਉਸ ਉਤਸ਼ਾਹ ਦੇ ਨਾਲ ਹੀ ਆਪਾਂ ਗੁਰੂ ਦੀ ਕਿਰਪਾ ਲੈ ਕੇ ਅਤੇ ਆਪਾਂ ਗੁਰੂ ਦੀ ਕਿਰਪਾ ਸਦਕਾ ਆਪਾਂ ਇਹ ਸਾਰੇ ਜਿਹੜੇ ਕਾਰਜ ਜਿਹੜੇ ਉਹ ਆਰੰਭ ਕਰਕੇ ਅਤੇ ਸਮਾਪਤੀ ਵੀ ਨਾਲ ਹੀ ਕਰ ਦਿੰਦੇ ਹਾਂ, ਕਿਉਂਕਿ ਉਹਨਾਂ ਦੇ ਪੈਸੇ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ ਸਾਧ ਸੰਗਤ ਜੀ। ਸੋ ਪੈਸਾ ਜਿਹੜਾ ਉਹ ਬਹੁਤ ਵੱਡੀ ਚੀਜ਼ ਆਪਾਂ ਇਸ ਨੂੰ ਕਹੀ ਕਹੀਏ, ਪਰ ਸਭ ਤੋਂ ਵੱਡੀ ਕਿਰਪਾ ਹੈ ਗੁਰੂ ਦੀ। ਜੇ ਗੁਰੂ ਦੀ ਕਿਰਪਾ ਹੋਏ ਤਾਂ ਸਭ ਕੁਝ ਹੋ ਸਕਦਾ, ਤੋ ਗੁਰੂ ਦੀ ਬਿਨਾਂ ਕਿਰਪਾ ਬਿਨਾਂ ਕੁਝ ਨਹੀਂ ਹੋ ਸਕਦਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਸਾਡੇ ਪੱਤਰਕਾਰ ਵੀਰ ਦਾ ਵੀ, ਸੋ ਪੰਜਾਬੀ ਗੱਲਬਾਤ ਚੈਨਲ ਦਾ, ਜਿਨ੍ਹਾਂ ਨੇ ਸਾਡੀ ਜਿਹੜੀ ਗੱਲਬਾਤ ਜਿਹੜੀ ਉਹ ਸਾਡੀ ਦੁਨੀਆ ਦੇ ਵਿੱਚ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਦਾ, ਪ੍ਰਧਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਵੱਧ ਘੱਟ ਬੋਲਿਆ ਹੋਏ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।